ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਆਪਨ ਤਨ ਨਹੀਂ ਜਾ ਕੋ ਗਰਬਾ, ਰਾਜ ਮਿਲਖ ਨਹੀਂ ਆਪਨ ਦਰਬਾ। ਆਪਨ ਨਹੀਂ ਕਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ। ਸੁਤ ਬੰਤਾ ਆਪਨ ਨਹੀਂ ਭਾਈ, ਇਸ਼ਟ ਮੀਤ ਆਪ ਬਾਪ ਨਾ ਮਾਈ। ਸੋਇਨਾ ਰੂਪਾ ਫੁਨ ਨਹੀਂ ਦਾਮ, ਹੈਬਰ ਗੈਬਰ ਆਪਨ ਨਹੀਂ ਕਾਮ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 187 ਦੇ ਉੱਪਰ ਅੰਕਿਤ ਹੈ। ਸਾਧ ਸੰਗਤ ਜੀ, ਸਤਿਗੁਰੂ ਸਾਨੂੰ ਜੀਵਨ ਦੇ ਵਿੱਚ ਜੋ ਹਮੇਸ਼ਾ ਜਾਂ ਸਾਡੇ ਨਾਲ ਨਿਭਣ ਵਾਲਾ ਹੈ, ਉਹ ਪਰਮੇਸ਼ਰ ਦਾ ਨਾਮ, ਉਹ ਸਾਨੂੰ ਉਦਾਹਰਨਾਂ ਦੇ ਕੇ ਸਤਿਗੁਰੂ ਸਮਝਾ ਰਹੇ। ਰਹਾਉ ਦੀ ਪੰਕਤੀ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਹਨ, ਕਹਿੰਦੇ ਆਪਣ ਨਹੀਂ ਕਾਂ ਕੋ ਲਪਟਾਇਓ, ਕਿਉਂਕਿ ਜੋ ਆਪਣਾ ਸੀ ਉਸ ਨੂੰ ਛੱਡ ਬੈਠਾ। ਪਰਮਾਤਮਾ ਸਤਿਗੁਰੂ ਨੂੰ ਛੱਡ ਕੇ ਦੁਨੀਆ ਦੇ ਰੰਗਾਂ ਦੇ ਵਿੱਚ ਲੱਗ ਕੇ ਆਪਣਾ ਜਿਹੜਾ ਜੀਵਨ ਸੀ ਉਹਨੂੰ ਸਫਲ ਬਣਾਉਣ ਦੀ ਜਗ੍ਹਾ ਆਪਣੇ ਜੀਵਨ ਨੂੰ ਗਿਰਾਵਟ ਦੇ ਵਿੱਚ ਲੈ ਗਿਆ।
ਜਦ ਹੈ ਹੀ ਆਪਣਾ ਨਹੀਂ ਹੈ, ਤੇ ਸਤਿਗੁਰੂ ਕਹਿੰਦੇ ਉਹਦੇ ਵਿੱਚ ਲਿਪਟ ਕੇ ਅਕਾਲ ਪੁਰਖ ਪਰਮੇਸ਼ਰ ਨੂੰ ਭੁੱਲ ਗਿਆ। ਆਪਨ ਨਹੀਂ ਕਾਂ ਕੋ ਲਪਟਾਇਓ। ਉਹਦੇ ਵਾਸਤੇ ਉਹ ਮਨੁੱਖ ਬਹੁਤ ਯਤਨ ਕਰਦਾ ਹੈ, ਕਿਉਂਕਿ ਗੁਰਬਾਣੀ ਜਿਹੜੀ ਹੈ ਸਾਨੂੰ ਬੜੇ ਸੌਖੇ ਤਰੀਕੇ ਨਾਲ ਸਤਿਗੁਰੂ ਸਮਝਾਉਂਦੇ। ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਬੰਦਾ ਨਾ ਬਹੁਤ ਪਰਪੰਚ ਕਰਦਾ, ਧੋਖਾ ਕਰਦਾ, ਫਰੇਬ ਕਰਦਾ, ਠੱਗੀਆਂ ਕਰਦਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਤੇ ਕਿਹਨੂੰ ਲਿਆਂਦਾ ਕਹਿ ਦਿੰਦਾ ਹੈ, ਕਹਿੰਦੇ ਸੁਤ ਦਾਰਾ ਪੈ ਆਣ ਲੁਟਾਵੈ। ਪਰ ਕਬੀਰ ਸਾਹਿਬ ਕਹਿੰਦੇ ਹਨ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿਲੀਜੈ। ਛਿਨ ਛਿਨ ਤਨ ਛੀਜੇ ਜਰਾ ਜਣਾਵੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਥੋੜਾ ਥੋੜਾ ਸਮਾਂ ਕਰਕੇ ਉਮਰ ਬਤੀਤ ਹੋ ਰਹੀ ਹੈ। ਛਿਨ ਛਿਨ ਤਨ ਛੀਜੈ, ਸਰੀਰ ਕਮਜ਼ੋਰ ਹੋ ਰਿਹਾ। ਤਬ ਤੇਰੀ ਓਕ, ਤੇਰੀ ਬੁੱਕ ਦੇ ਵਿੱਚ ਕਿਸੇ ਨੇ ਪਾਣੀ ਵੀ ਨਹੀਂ ਪਾਉਣਾ। ਜਿਨ੍ਹਾਂ ਦੇ ਵਾਸਤੇ ਕਹਿੰਦੇ ਤੂੰ ਪਾਪ ਕਰਦਾ ਹੈ, ਜਿਹਦੇ ਕਰਕੇ ਤੂੰ ਰੱਬ ਨੂੰ ਭੁਲਾ ਬੈਠਾ। ਸਤਿਗੁਰ ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਜਿਹਦੇ ਜਿਹੜੇ ਵੈਰੀ ਹਨ ਉਹਨਾਂ ਨਾਲ ਪ੍ਰੀਤ ਪਾ ਕੇ ਬੈਠਾ। ਕਹਿੰਦੇ ਛਿਨ ਛਿਨ ਤਨ ਛੀਜੇ ਜਰਾ ਜਣਾਵੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੇ RAM ਕੀ ਨਾ ਜਪੇ ਸਵੇਰਾ। ਪਾਤਸ਼ਾਹ ਜੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਆਪਨ ਨਹੀਂ ਕਾਂ ਕੋ ਲਪਟਾਇਓ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹੀਏ ਨਾ, ਗੁਰੂ ਤੇਗ ਬਹਾਦਰ ਜੀ ਆਪਣੇ ਇੱਕ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਮੇਰਾ ਨਿੱਜੀ ਤਜਰਬਾ ਹੈ, ਜਿਹੜੀ ਆਪਾਂ ਨੂੰ ਗੱਲ ਜੀਵਨ ਦੇ ਵਿੱਚ ਨਿੱਜੀ ਤੌਰ ਤੇ ਆਪਣੇ ਜੀਵਨ ਵਿੱਚ ਘਟਦੀ ਆ ਤੇ ਆਪਾਂ ਫਿਰ ਦੂਸਰੇ ਨੂੰ ਕਹਿੰਦੇ ਭਾਈ ਮੇਰਾ ਤਾਂ ਇਹ ਕੰਮ ਪਰਖਿਆ ਹੋਇਆ, ਨਿੱਜੀ ਤਜਰਬਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੋ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ ਤਹ ਰਾਖੋ ਮਨ ਮਾਹੇ। ਉਹਦੀ ਭਗਤੀ ਥਿਰ ਹੈ, ਉਹਨੂੰ ਆਪਣੇ ਮਨ ਵਿੱਚ ਧਾਰਨ ਕਰੋ। ਇਹ ਕਹਿੰਦੇ ਮੇਰਾ ਨਿੱਜੀ ਤਜਰਬਾ ਹੈ। ਸਤਿਗੁਰੂ ਕਹਿੰਦੇ ਆਪਣ ਨਹੀਂ ਕਾਂ ਕੋ ਲਪਟਾਇਓ, ਆਪਣ ਨਾਮ ਸਤਿਗੁਰ ਤੇ ਪਾਇਓ। ਪਰ ਜੋ ਆਪਣਾ ਹੈ ਉਹ ਹੈ ਪਰਮੇਸ਼ਰ ਦਾ ਨਾਮ।
ਉਹ ਸਤਿਗੁਰੂ ਦੇ ਕੋਲੋਂ ਪ੍ਰਾਪਤ ਹੁੰਦਾ ਹੈ। ਆਪਣ ਨਾਮ ਸਤਿਗੁਰ ਤੇ ਪਾਇਓ ਰਹਾਉ। ਆਪਣ ਤਨ ਨਹੀਂ ਜਾਂ ਕੋ ਗਰਬਾ। ਇਹ ਸਰੀਰ ਵੀ ਕਹਿੰਦੇ ਆਪਣਾ ਨਹੀਂ ਹੈ, ਜਿਹਦੇ ਵਾਸਤੇ ਮਨੁੱਖ ਹੰਕਾਰ ਕਰਦਾ। ਇੱਕ ਸ਼ਬਦ ਹੁੰਦਾ ਗਰਭ, ਇੱਕ ਹੁੰਦਾ ਗਰਭ। ਇੱਕ ਬੱਬੇ ਨਾਲ ਹੁੰਦਾ, ਇੱਕ ਭੱਬੇ ਨਾਲ ਹੁੰਦਾ। ਗਰਭ ਜਿਹੜਾ ਮਾਂ ਦਾ ਉਦਰ ਦੀ ਗੱਲ ਕੀਤੀ ਹੈ, ਜਦੋਂ ਬੱਬੇ ਨਾਲ ਹੁੰਦਾ ਹੰਕਾਰ ਦੀ ਗੱਲ ਹੈ। ਆਪਣ ਤਨ ਨਹੀਂ ਜਾਂ ਕੋ ਗਰਬਾ, ਇਹ ਸਰੀਰ ਵੀ ਆਪਣਾ ਨਹੀਂ ਹੈ। ਆ ਸਤਿਗੁਰ ਨੇ ਸਮਝਾਇਆ ਨਾ, ਮਨ ਨੂੰ ਸਮਝਾਇਆ, ਕਹਿੰਦੇ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਹੇ ਮਨਾ, ਜਿਹਦੇ ਵਾਸਤੇ ਤੂੰ ਪਾਪ ਕਰ ਰਿਹਾ ਨਾ, ਤੇ ਇਹ ਸਰੀਰ ਵੀ ਤੇਰੇ ਨਾਲ ਨਹੀਂ ਹੈ ਨਾ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਆਪਣ ਤਨ ਨਹੀਂ ਜਾਂ ਕੋ ਗਰਬਾ, ਜਿਹਦੇ ਵਾਸਤੇ ਹੰਕਾਰ ਕਰਦਾ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਗਹਿਰੀ ਕਰਕੇ ਨੀਮ ਖੁਦਾਈ, ਉੱਪਰ ਮੰਡਪ ਛਾਏ, ਮਾਰ ਕੰਢੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੋੜ ਬੁਲਾਏ। ਭਗਤ ਨਾਮਦੇਵ ਜੀ ਕਹਿੰਦੇ, ਹਮਰੋ ਕਰਤਾ RAM ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਕਹਿੰਦੇ ਇੱਕ ਦਿਨ ਖਤਮ ਹੋ ਜਾਏਗੀ, ਨਾਸ ਹੋ ਜਾਏਗੀ, ਇਹਦਾ ਕਾਹਦਾ ਮਾਣ ਕਰਦਾ। ਆਪਣ ਤਨ ਨਹੀਂ ਜਾਂ ਕੋ ਗਰਬਾ। ਅੱਗੇ ਕਹਿੰਦੇ ਰਾਜ ਮਿਲਖ ਨਹੀਂ ਆਪਣ ਦਰਬਾ। ਰਾਜ ਭਾਗ, ਜ਼ਮੀਨ ਜਾਇਦਾਦ, ਦਰਬ ਕਹਿੰਦੇ ਪੈਸੇ ਨੂੰ, ਇਹ ਵੀ ਆਪਣਾ ਨਹੀਂ। ਰਾਜ ਮਿਲਖ ਨਹੀਂ ਆਪਣ ਦਰਬਾ। ਆ ਕਿੰਨੇ ਚਲੇ ਗਏ ਸੰਸਾਰ ਤੋਂ, ਆਪਣਾ ਤਾਂ ਕੁਛ ਵੀ ਨਹੀਂ ਨਾ। ਗੁਰੂ ਮਹਾਰਾਜ ਨੇ ਉਹਦੀ ਉਦਾਹਰਨ ਦਿੱਤੀ, ਕਹਿੰਦੇ ਸਰਬ ਸੋਇਣ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਕਿੰਨਾ ਕੁਛ ਸੀ ਉਹਨਾਂ ਦੇ ਕੋਲ। ਤੇ ਉਹ ਵੱਡੇ ਵੱਡੇ ਰਾਜੇ, ਰਾਜਾ ਜਨਕ ਦੀ ਗੱਲ ਹੁੰਦੀ ਹੈ ਨਾ, ਕਹਿੰਦੇ ਸਿੰਘਾਸਣ ਤੇ ਬੈਠਾ ਸੀ, ਸੌਂ ਗਿਆ ਸੀ ਤੇ ਸੁਪਨਾ ਆਇਆ ਤੇ ਭਿਖਾਰੀ ਬਣਿਆ ਸੀ। ਕੋਈ ਰੋਟੀ ਦਿੰਦਾ, ਕੋਈ ਧੱਕੇ ਮਾਰਦਾ, ਕੋਈ ਬੁਰਾ ਕਹਿੰਦਾ, ਕੋਈ ਚੰਗਾ ਕਹਿੰਦਾ। ਪਰ ਜਦੋਂ ਅੱਖ ਖੁੱਲ੍ਹਦੀ ਹੈ ਵੀ ਦੇਖਦਾ ਵੀ ਇਹ ਕੀ ਹੈ, ਇਹ ਕੀ ਹੈ? ਗੁਰੂ ਮਹਾਰਾਜ ਨੇ ਕਿਹਾ ਨਾ, ਜਗ ਰਚਨਾ ਤੈਸੇ ਰਚੀ। ਇਹ ਜਿਹੜਾ ਸੰਸਾਰ ਹੈ ਨਾ, ਇੱਕ ਸੁਪਨੇ ਦੀ ਨਿਆਈ ਹੈ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਣ, ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਿਹੋ ਬਖਾਨ। ਹੁਣ ਕਿੰਨੇ ਸੌਖੇ ਤਰੀਕੇ ਨਾਲ ਗੁਰੂ ਸਾਹਿਬ ਸਮਝਾ ਰਹੇ। ਹੁਣ ਉਹ ਸੁਪਨਾ ਲਿਆ ਉਸਨੇ, ਪਰ ਉਹਨੂੰ ਸਮਝ ਆ ਗਈ ਵੀ ਮੈਂ ਕੀ ਹਾਂ, ਵੀ ਇਹ ਠੀਕ ਆ ਜਾਂ ਉਹ ਜੋ ਸੁਪਨਾ ਹੈ ਉਹ ਠੀਕ ਸੀ। ਫਿਰ ਮਹਾਂਪੁਰਸ਼ ਹੋਏ ਆ ਅਸ਼ਟਵਾਕਰ ਜੀ, ਉਹਨਾਂ ਨੇ ਭੁਲੇਖਾ ਕੱਢਿਆ ਸੀ। ਉਹਨੂੰ ਪੁੱਛਦਾ ਵੀ ਉਹ ਸੱਚ ਹੈ ਜਾਂ ਇਹ ਸੱਚ ਹੈ? ਉਹ ਕਹਿਣ ਲੱਗੇ ਉਹੀ ਸੱਚ ਹੈ ਤੇ ਝੂਠ ਹੈ, ਇਹ ਤਾਂ ਖਤਮ ਹੋ ਜਾਏਗਾ ਇੱਕ ਦਿਨ। ਜੋ ਤੂੰ ਦੇਖਿਆ ਨਾ ਉਹੀ ਸੱਚ ਹੈ। ਤੇ ਸਤਿਗੁਰੂ ਤਾਂ ਬਾਰ-ਬਾਰ ਸਮਝਾ ਰਹੇ, ਬਾਰ-ਬਾਰ ਸਾਨੂੰ ਇਹ ਗੱਲ ਜੀਵਨ ਦੇ ਵਿੱਚ ਸਮਝਾਈ। ਪਾਤਸ਼ਾਹ ਜੀ ਕਹਿੰਦੇ ਆ, ਭਗਤ ਰਵਿਦਾਸ ਜੀ ਵਿੱਚ ਸ਼ਬਦ ਆਉਂਦਾ, ਕਹਿੰਦੇ ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਹੇ ਵਾਹਿਗੁਰੂ ਜੀ, ਸਾਡੀ ਵੀ ਉਹ ਹਾਲਤ ਹੋ ਗਈ, ਸਭ ਕੁਝ ਹੁੰਦਿਆਂ ਸੁਣਦਿਆਂ ਸਾਡੀ ਹਾਲਤ ਜਿਹੜੀ ਹੈ ਭਿਖਾਰੀਆਂ ਵਰਗੀ ਹੈ। ਮਹਾਰਾਜ ਕਹਿੰਦੇ ਇਹ ਵੀ ਤੇਰਾ ਨਹੀਂ ਹੈ। ਕੋਈ ਜਾਣੇ ਕਵਣ ਇਹਾਂ ਜਗ ਮੀਤ, ਕੋਈ ਵਿਰਲਾ ਹੀ ਜਾਣਦਾ ਕਿ ਅਸਲੀ ਮਿੱਤਰ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ, ਤਾਂ ਕੀ ਨਿਰਮਲ ਰੀਤ। ਪਾਤਸ਼ਾਹ ਜੀ ਨੇ ਦੁਨਿਆਵੀ 7 ਰਿਸ਼ਤੇ ਦੱਸੇ ਆ, 7 ਰਿਸ਼ਤੇ। ਹੁਣ 3 ਤਰ੍ਹਾਂ ਦੇ ਰਿਸ਼ਤੇ ਹੁੰਦੇ ਆ। ਇੱਕ ਤਾਂ ਉਹ ਰਿਸ਼ਤੇ ਆ ਜਿਹਦੀ ਅਸੀਂ ਚੋਣ ਨਹੀਂ ਕਰ ਸਕਦੇ, ਜਿਹਦੇ ਘਰ ਸਾਡਾ ਜਨਮ ਹੋਣਾ, ਅਸੀਂ ਮਾਂ-ਬਾਪ ਦੀ ਚੋਣ ਨਹੀਂ ਕਰ ਸਕਦੇ, ਮੈਨੂੰ ਮਾਂ-ਬਾਪ ਇੱਦਾਂ ਦੇ ਚਾਹੀਦੇ ਆ। ਪਰਮਾਤਮਾ ਜਿੱਥੇ ਸਾਨੂੰ ਜਨਮ ਦਿੰਦਾ, ਜਿਸ ਪਰਿਵਾਰ ਦੇ ਵਿੱਚ ਦਿੰਦਾ। ਦੂਸਰਾ, ਅਸੀਂ ਚੋਣ ਨਹੀਂ ਕਰ ਸਕਦੇ ਵੀ ਮੇਰਾ ਭਰਾ ਇੱਦਾਂ ਦਾ ਹੋਣਾ ਚਾਹੀਦਾ, ਮੇਰੀ ਭੈਣ ਇੱਦਾਂ ਦੀ ਹੋਣੀ ਚਾਹੀਦੀ। ਇਹ ਸਾਰਾ ਕੁਝ ਪਰਮਾਤਮਾ ਕਰਦਾ। ਪਰ ਇੱਕ ਚੋਣ ਅਸੀਂ ਕਰ ਸਕਦੇ, ਇੱਕ ਚੋਣ, ਉਹ ਮਿੱਤਰ ਕਿੱਦਾਂ ਦਾ ਹੋਣਾ ਚਾਹੀਦਾ, ਸਾਡਾ ਮਿੱਤਰ ਕਿੱਦਾਂ ਦਾ ਹੋਣਾ ਚਾਹੀਦਾ। ਹੁਣ ਲੋਕਾਂ ਨੇ ਬੜੀਆਂ ਕਹਾਵਤਾਂ ਬਣਾਈਆਂ, ਕਹਿੰਦੇ ਵੀ ਮਿੱਤਰ ਜਿਹੜਾ ਨਾ, ਤੇ ਮਿੱਤਰ ਨੂੰ ਆਪਣੇ ਦਿਲ ਦਾ ਸਾਰਾ ਭੇਦ ਨਹੀਂ ਦੇਣਾ ਚਾਹੀਦਾ। ਦੂਸਰੀ ਗੱਲ ਇਹ ਕਹੀ ਜਾਂਦੀ ਹੈ ਕਿ ਮਿੱਤਰ ਐਡਾ ਵੱਡਾ ਨੁਕਸਾਨ ਕਰਦਾ ਜਿੰਨਾ ਦੁਸ਼ਮਣ ਵੀ ਨਹੀਂ ਕਰ ਸਕਦਾ। ਫਿਰ ਮਿੱਤਰਤਾ ਨਹੀਂ ਹੁੰਦੀ, ਜੋ ਆਪਾਂ ਗੱਲ ਲੁਕਾਉਂਦੇ ਹਾਂ ਉਹ ਹੁੰਦਾ ਧੋਖਾ।
ਮਿੱਤਰਤਾ ਨਹੀਂ ਹੁੰਦੀ, ਉਹ ਧੋਖਾ ਹੁੰਦਾ। ਤੇ ਮਹਾਰਾਜ ਕਹਿੰਦੇ ਭਾਈ ਮਿੱਤਰ ਬਣਾਉਣਾ, ਕਹਿੰਦੇ ਦੁਨੀਆ ਦੇ ਮਿੱਤਰ ਧੋਖਾ ਦੇ ਸਕਦੇ ਆ। ਆਓ ਮੈਂ ਤੁਹਾਨੂੰ ਦੱਸਦਾ, ਕਹਿੰਦੇ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਇੱਕ ਸੱਜਣ ਹੈ। ਕਹਿੰਦੇ ਕੋਈ ਜਾਣੈ ਕਵਣ ਇਹਾਂ ਜਗ ਮੀਤ। ਜਿਹੜਾ ਸਮਝਦਾ ਅਸਲੀ ਮਿੱਤਰ ਕੌਣ ਹੈ, ਜਿਸ ਹੋਏ ਕਿਰਪਾਲ ਸੋਈ ਬਿਧ ਬੁਝੇ ਤਾਂ ਕੀ ਨਿਰਮਲ ਰੀਤ। ਹੁਣ ਸੱਤ ਰਿਸ਼ਤਿਆਂ ਦੀ ਗੱਲ ਕੀਤੀ, ਮਾਤ ਪਿਤਾ ਸੁਤ ਬੰਤਾ ਇਸ਼ਟ ਮੀਤ ਅਰ ਭਾਈ। ਮਾਂ ਬਾਪ ਹੋਣ, ਪੁੱਤਰ ਹੋਵੇ, ਵਹੁਟੀ ਹੋਵੇ, ਪਿਆਰੇ ਮਿੱਤਰ ਹੋਣ, ਭਰਾ ਹੋਵੇ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਬੰਦਾ ਕਹਿੰਦਾ ਮੈਨੂੰ ਕੀ ਲੈਣਾ ਦੁਨੀਆ ਤੋਂ, ਮੇਰੇ ਕੋਲ ਬੜਾ ਧਨ ਦੌਲਤ ਹੈ, ਇਹੀ ਮੇਰਾ ਮਿੱਤਰ ਹੈ। ਕਹਿੰਦੇ ਗੁਰੂ ਮਹਾਰਾਜ ਕਹਿੰਦੇ ਭਾਈ ਇਹ ਜਿਹੜੇ ਸੰਸਾਰ ਦੇ ਜਿਹੜੇ ਪਦਾਰਥ ਹੈ, ਇਹਦੀ ਵੀ ਗੱਲ ਗੁਰੂ ਮਹਾਰਾਜ ਨੇ ਅੱਜ ਦੇ ਸ਼ਬਦ ਵਿੱਚ ਕੀਤੀ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ, ਹਾ ਹਾ ਕਰਤ ਬਿਹਾਨੀ ਅਬਦੇ ਤਾਂ ਮੈਂ ਸੰਤੋਖ ਨਾ ਪਾਇਆ। ਉਹ ਵੀ ਸਾਰਾ ਕੁਝ ਹੈ, ਪਰ ਗੁਰੂ ਮਹਾਰਾਜ ਕਹਿੰਦੇ ਇਹ ਵੀ ਤੇਰਾ ਨਹੀਂ, ਇਹ ਵੀ ਤੇਰਾ ਨਹੀਂ ਹੈ। ਰਾਜ ਮਿਲਖ ਨਹੀਂ ਆਪਣ ਦਰਬਾ, ਇਹ ਵੀ ਤੇਰਾ ਨਹੀਂ ਹੈ। ਇਹ ਤੇਰੇ ਮਰਨ ਦੀ ਦੇਰ ਹੈ, ਤੇਰੇ ਪੁੱਤਰ ਉਡੀਕ ਕਰਨਗੇ, ਤੇਰੇ ਧੀਆਂ ਪੁੱਤਰ ਉਡੀਕ ਕਰਨਗੇ, ਕਦੋਂ ਬਾਪੂ ਮਰ ਜਾਏ ਤੇ ਫਿਰ ਅਸੀਂ ਇਹ ਵੰਡ ਪਾ ਲਈਏ, ਕਦੋਂ ਅਸੀਂ ਹਿੱਸੇ ਵੰਡ ਲਈਏ, ਤੇ ਤੇਰੀ ਪਲੇਟ ਲਾਹ ਕੇ ਨਾ, ਨੇਮ ਪਲੇਟ ਲਾਹ ਕੇ ਉਹਨਾਂ ਨੇ ਫਿਰ ਆਪਣੀ ਲਾ ਲੈਣੀ। ਆ ਕੌਣ ਯਾਦ ਕਰ ਰਿਹਾ ਸਾਡਾ ਪੜਦਾਦਾ ਕੌਣ ਸੀ? ਕੋਈ ਯਾਦ ਕਰ ਰਿਹਾ? ਹਾਂ ਠੀਕ ਆ, ਉਹਨਾਂ ਦੇ ਜਿਹੜੇ ਚੰਗੇ ਸੰਸਕਾਰ ਹੈ ਉਹ ਚੰਗੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਵਿਚਰਦੇ ਆ, ਪਰ ਆਮ ਕਰਕੇ ਜਿਹੜਾ ਬਹੁਤ ਪ੍ਰਤੀਸ਼ਤ ਜਿਹੜੇ ਲੋਕ ਹੈ ਉਹ ਇਸ ਭੁਲੇਖੇ ਦੇ ਵਿੱਚ ਰਹਿੰਦੇ ਆ। ਤੇ ਮਹਾਰਾਜ ਕਹਿੰਦੇ ਵੱਧ ਤੋਂ ਵੱਧ ਕਰਨਗੇ, ਤੇਰੀ ਫੋਟੋ ਲਾ ਦੇਣਗੇ, ਹੋਰ ਕੁਛ ਵੀ ਨਹੀਂ ਕਰ ਸਕਦੇ। ਤੇ ਉਹਨਾਂ ਨੇ ਤਾਂ ਮਰਨ ਦੀ ਦੇਰ ਆ ਕਿ ਬਾਪੂ ਜਾਵੇ ਤਾਂ ਫਿਰ ਆਪਾਂ ਹਿੱਸਾ ਵੰਡ ਲਈਏ। ਮਹਾਰਾਜ ਕਹਿੰਦੇ ਆਪਣ ਤਨ ਨਹੀਂ ਜਾਂ ਕੋ ਗਰਬਾ, ਇਹ ਸਰੀਰ ਵੀ ਆਪਣਾ ਨਹੀਂ ਜਿਹਦਾ ਹੰਕਾਰ ਕਰਦੇ ਹੋ। ਰਾਜ ਮਿਲਖ ਨਹੀਂ ਆਪਣ ਦਰਬਾ, ਆਪਣ ਨਹੀਂ ਕਾਂ ਕੋ ਲਪਟਾਇਓ। ਕਹਿੰਦੇ ਕਾਹਦੇ ਵਿੱਚ ਚਮੜਿਆ ਹੋਇਆ? ਆਪਣ ਨਾਮ ਸਤਿਗੁਰ ਤੇ ਪਾਇਓ। ਭਾਗਾਂ ਵਾਲੇ ਸਾਧ ਸੰਗਤ ਦੀ ਤੁਸੀਂ ਸੰਗਤ ਕਰਦੇ ਹੋ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਜਿੱਦਾਂ ਜਿੱਦਾਂ ਸਤਿਗੁਰੂ ਮਹਾਰਾਜ, ਸਾਰੇ ਆਪ ਜੀ ਕਾਰੋਬਾਰੀ ਹੋ, ਵਪਾਰ ਕਰਦੇ ਹੋ, ਤੇ ਪਰ ਇਹ ਸਾਡਾ ਫਰਜ਼ ਹੈ ਔਰ ਬਾਕੀ ਤਾਂ ਕਿਰਪਾ ਸਤਿਗੁਰ ਦੀ ਹੁੰਦੀ ਹੈ। ਜਿੱਦਾਂ ਜਿੱਦਾਂ ਕੰਮ ਵੱਧਦਾ ਹੈ ਉੱਦਾਂ ਉੱਦਾਂ ਆਪਾਂ ਨੇਮ ਵਧਾਉਂਦੇ ਹਾਂ, ਬਾਣੀ ਪੜ੍ਹਦੇ ਹਾਂ। ਭਾਗਾਂ ਵਾਲੇ ਆਪ ਜੀ ਜੋ ਪਾਠ ਵੀ ਕਰਦੇ ਹੋ, ਸੰਗਤ ਵੀ ਕਰਦੇ ਹੋ, ਸੇਵਾ ਵੀ ਕਰਦੇ ਹੋ, ਮੈਂ ਉਹਨਾਂ ਦੀ ਗੱਲ ਕਰਦੇ ਹਾਂ। ਜਿੱਦਾਂ ਜਿੱਦਾਂ ਕੋਈ ਕੰਮ ਹੋ ਜਾਏ ਨਾ, ਕਿਸੇ ਨੂੰ ਕਹੋ ਨਾ ਗੁਰਦੁਆਰੇ ਆਉਂਦੇ ਸੀ ਹੁਣ ਆਉਂਦੇ ਨਹੀਂ, ਜੋ ਕੰਮ ਹੀ ਬਹੁਤ ਹੈ, ਵੀ ਕੰਮ ਦਿੱਤਾ ਕਿਹਨੇ ਆ? ਤੇ ਇਹ ਵੀ ਤਾਂ ਕੰਮ ਹੈ ਨਾ ਜਿਹੜਾ ਕੰਮ ਆਉਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਜੇ ਰੱਬ ਦੇ ਨਾਮ ਨੂੰ ਛੱਡ ਦਿੱਤਾ ਵੀ ਕੋਈ ਕੰਮ ਕਿਸੇ ਕੰਮ ਨਹੀਂ ਹੈ। ਤੇ ਜਿਨ੍ਹਾਂ ਦੇ ਵਾਸਤੇ ਕਰਦਾ ਗੁਰੂ ਮਹਾਰਾਜ ਕਹਿੰਦੇ ਉਹਨਾਂ ਨੂੰ ਕੰਮ ਨਹੀਂ ਆਉਣਾ।
ਤੇ ਇਹ ਕੰਮ ਹੈ ਜਿਹੜਾ ਜਦੋਂ ਜੀਵਨ ਦੇ ਵਿੱਚ ਸਮਾਂ ਕੱਢ ਕੇ ਜਦੋਂ ਆਪਾਂ ਸੰਗਤ ਕਰਦੇ ਹਾਂ। ਪਾਤਸ਼ਾਹ ਕਹਿੰਦੇ ਰਾਜ ਮਿਲਖ ਨਹੀਂ ਆਪਣ ਦਰਬਾ, ਆਪਣ ਨਹੀਂ ਕਾਂ ਕੋ ਲਪਟਾਇਓ, ਆਪਣ ਨਾਮ ਸਤਿਗੁਰ ਤੇ ਪਾਇਓ। ਜੋ ਆਪਣਾ ਨਾ ਉਹ ਨਾਮ ਪਰਮੇਸ਼ਰ ਦਾ ਉਹ ਸਤਿਗੁਰ ਤੋਂ ਮਿਲਦਾ ਹੈ। ਜਿਹੜੇ ਸਮਝ ਜਾਂਦੇ ਗੁਰੂ ਮਹਾਰਾਜ ਕਹਿੰਦੇ ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਏ ਧਨ ਸਾਰ। ਇਹ ਸ੍ਰੇਸ਼ਟ ਧਨ ਹੈ। ਰਹਾਉ ਸੁਤ ਬੰਤਾ ਆਪਣ ਨਹੀਂ ਭਾਈ, ਭਾਵੇਂ ਪੁੱਤਰ ਹੋਵੇ, ਇਸਤਰੀ ਹੋਵੇ, ਭਰਾ ਹੋਵੇ, ਸੁਤ ਬੰਤਾ ਆਪਣ ਨਹੀਂ ਭਾਈ। ਇਸ਼ਟ ਮੀਤ ਪਿਆਰਾ ਮਿੱਤਰ, ਇਸ਼ਟ ਮੀਤ ਆਪ ਜਿਹਨੂੰ ਆਪਾਂ ਕਹਿੰਦੇ ਆਪਣਾ, ਕਹਿੰਦੇ ਨਾ ਉਹ ਲੋ ਮੇਰੀ ਜਾਨ ਹੈ, ਮੇਰਾ ਪੁੱਤਰ ਮੇਰੀ ਜਾਨ ਹੈ, ਆ ਮੇਰੀ ਘਰ ਵਾਲੀ ਮੇਰੀ ਜਾਨ ਹੈ, ਮੇਰਾ ਮਿੱਤਰ ਮੇਰੇ ਜਾਨ ਹੈ। ਗੁਰੂ ਮਹਾਰਾਜ ਕਹਿੰਦੇ ਭਾਈ ਇਹ ਕਿਸੇ ਨੇ ਨਹੀਂ ਸਾਥ ਦੇਣਾ, ਜਿਹਨੂੰ ਆਪ ਕਹਿ ਰਹੇ ਨਾ ਇਸ਼ਟ ਮੀਤ ਆਪ, ਇਹ ਤੇਰਾ ਸਾਥੀ ਨਹੀਂ ਹੈ। ਪਰ ਗੁਰੂ ਮਹਾਰਾਜ ਨੇ ਤਾਂ ਕਿਹਾ ਜਿਹੜਾ ਮੇਰਾ ਬਣ ਗਿਆ ਨਾ, ਜਿਹੜਾ ਮੇਰਾ ਬਣ ਗਿਆ ਉਹ ਮੇਰੇ ਜਾਨ ਦੀ ਵੀ ਜਾਨ। ਪੜ੍ਹਦੇ ਨਾ ਆਪਾਂ ਸ਼ਬਦ ਖਾਲਸਾ ਮੇਰੀ ਜਾਨ ਕੀ ਜਾਨ, ਕਿੰਨਾ ਪਿਆਰ ਗੁਰੂ ਮਹਾਰਾਜ ਦਿਲੋਂ ਕਰਦਾ, ਬਖਸ਼ਿਸ਼ ਕਰਦਾ। ਇਸ਼ਟ ਮੀਤ ਆਪ ਬਾਪ ਨਾ ਮਾਈ, ਸੋਨਾ ਰੂਪਾ ਫੁਨ ਨਹੀਂ ਦਾਮ। ਭਾਵੇਂ ਸੋਨਾ ਹੋਵੇ, ਚਾਂਦੀ ਹੋਵੇ, ਪੈਸਾ ਹੋਵੇ, ਸੋਨਾ ਰੂਪਾ ਫੁਨ ਨਹੀਂ ਦਾਮ। ਹੈਬਰ ਗੈਬਰ ਆਪਣ ਨਹੀਂ ਕਾਮ। ਹੈਬਰ ਕਹਿੰਦੇ ਵਧੀਆ ਘੋੜੇ, ਗੈਬਰ ਕਹਿੰਦੇ ਵਧੀਆ ਹਾਥੀ। ਅੱਜ ਕਹਿ ਲਓ ਕਿ ਵਧੀਆ ਤੋਂ ਵਧੀਆ ਗੱਡੀ ਆਪਣੇ ਕੋਲ ਹੈ, ਕਹਿੰਦੇ ਕਿਸੇ ਕੰਮ ਨਹੀਂ ਹੈ। ਹੈਬਰ ਗੈਬਰ ਆਪਣ ਨਹੀਂ ਕਾਮ। ਹੁੰਦਾ ਕੀ ਹੈ? ਗੁਰੂ ਮਹਾਰਾਜ ਕਹਿੰਦੇ ਜਦੋਂ ਮਰਦਾ ਹੈ ਨਾ ਤੇ ਕੋਈ ਬਚਾ ਵੀ ਨਹੀਂ ਸਕਦਾ। ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ। ਤੇ ਉਹ ਸਮਾਂ ਆਉਂਦਾ ਜਿਸ ਵੇਲੇ ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹ ਬੜੇ ਮਨੁੱਖ ਜਿਹੜਾ ਇਸ ਤਰ੍ਹਾਂ ਕਰਦਾ, ਕਹਿੰਦੇ ਹਨ ਭੂਤ ਬਣ ਗਿਆ। ਬਾਣੀ ਕਹਿ ਰਹੀ ਸਤਿਗੁਰੂ ਦੀ। ਆ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪ੍ਰੀਤਮ, ਹੇ ਮੇਰੇ ਮਿੱਤਰ ਗੱਲ ਸੁਣ, ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਜਹੋਂ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕਉ ਨਾ ਆਵਤ ਨੇਰੈ। ਇੱਥੋਂ ਤੱਕ ਪਾਤਸ਼ਾਹ ਕਹਿ ਦਿੱਤਾ, ਕਹਿੰਦੇ ਘਰ ਕੀ ਨਾਰ ਬਹੁਤ ਹਿਤ ਜਾਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਭੂਤ ਬਣ ਗਿਆ, ਇਹ ਭੂਤ ਬਣ ਗਿਆ, ਜਲਦੀ ਇਹਦਾ ਸੰਸਕਾਰ ਕਰ ਦਿਓ। ਪਾਤਸ਼ਾਹ ਕਹਿੰਦੇ ਨਹੀਂ, ਇਹ ਬਿਧ ਕੋ ਵਿਵਹਾਰ ਬਣਿਓ ਹੈ, ਇੱਕ ਵਰਤਾਰਾ ਬਣ ਗਿਆ। ਜਾਂ ਸਿਉ ਨੇਹ ਲਗਾਇਓ ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਰੱਬ ਤੋਂ ਬਿਨਾਂ ਕਿਸੇ ਨੇ ਸਾਥ ਨਹੀਂ ਦੇਣਾ। ਤੇ ਇਸ ਕਰਕੇ ਇਹ ਨਹੀਂ ਕਹਿ ਰਹੇ ਗੁਰੂ ਮਹਾਰਾਜ ਵੀ ਤੁਸੀਂ ਗ੍ਰਸਤ ਵਿੱਚ ਨਹੀਂ ਰਹਿਣਾ, ਘਰ ਛੱਡ ਦਿਓ। ਕਹਿੰਦੇ ਰਹਿਣਾ ਗ੍ਰਸਤ ਵਿੱਚ ਹੈ, ਪਰ ਉਹ ਤੋਂ ਨਿਰਲੇਪ ਰਹਿਣਾ। ਜੈਸੇ ਜਲ ਮੇ ਕਮਲ ਨਿਰਾਲਮ ਮੁਰਗਾਈ ਨਿਸ਼ਾਨ, ਸੁਰਤ ਸ਼ਬਦ ਭਵ ਸਾਗਰ ਤਰੀਏ ਨਾਨਕ ਨਾਮ ਬਖਾਣ। ਪਾਤਸ਼ਾਹ ਜੀ ਕਹਿੰਦੇ ਹੈਬਰ ਗੈਬਰ ਆਪਣ ਨਹੀਂ ਕਾਮ। ਆਖਰ ਵਿੱਚ ਕਹਿੰਦੇ ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ। ਜਿਹਦੇ ਉੱਪਰ, ਜਿਸ ਸਿੱਖ ਦੇ ਉੱਪਰ, ਜਿਸ ਮਨੁੱਖ ਦੇ ਉੱਪਰ ਗੁਰੂ ਨੇ ਕਿਰਪਾ ਕਰ ਦਿੱਤੀ, ਗੁਰੂ ਦੀ ਰਾਹੀਂ ਪਰਮੇਸ਼ਰ ਮਿਲ ਗਿਆ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕੁਝ ਜਿਸ ਕਾ ਹਰ ਰਾਇਆ। ਉਹਨੂੰ ਫਿਰ ਸਭ ਕੁਝ ਮਿਲ ਗਿਆ। ਜਿਹਦਾ ਰੱਬ ਹੋ ਗਿਆ ਨਾ, ਉਹਨੂੰ ਫਿਰ ਕਿਸੇ ਚੀਜ਼ ਦੀ ਕਮੀ ਕੋਈ ਨਹੀਂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵੀ ਖਾਏ ਖਰਚ ਰਹਿੰਦਾ, ਕਿਸੇ ਚੀਜ਼ ਦੀ ਕਮੀ ਨਹੀਂ। ਤੇ ਉਹ ਪਰਮੇਸ਼ਰ ਆਪ ਹੀ ਸਾਰੇ ਕੰਮ ਕਰਦਾ ਤੇ ਜਿਹਦਾ ਬਣ ਜਾਂਦਾ, ਗੁਰੂ ਮਹਾਰਾਜ ਕਹਿੰਦੇ ਪਰਮਾਤਮਾ ਜਿਹਦੇ ਉੱਪਰ ਕਿਰਪਾ ਕਰ ਦਿੰਦਾ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰ ਰਾਇਆ। ਬਾਦਸ਼ਾਹ ਜੀ ਕਹਿੰਦੇ ਭਾਈ ਨਹੀਂ, ਪਰਮੇਸ਼ਰ ਦਾ ਨਾਮ ਹੈ, ਉਹਨੂੰ ਛੱਡ ਕੇ ਹੋਰ ਪਾਸੇ ਨਾ ਭਟਕ। ਆਪਨ ਨਹੀਂ ਕਾਂ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਗੁਰੂ ਮਹਾਰਾਜ ਕਿਰਪਾ ਕਰਨ। ਭਾਗਾਂ ਵਾਲਿਓ, ਇਸੇ ਤਰ੍ਹਾਂ ਗੁਰੂ ਮਹਾਰਾਜ ਆਪ ਜੀ ਦੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।